ਆਖਰ ਭਾਈ ਹਵਾਰਾ ਤੇ ਉਹਨਾਂ ਦੇ ਸਾਥੀ ਚਮਚਿਆਂ ਨਾਲ ਹੀ ਇੱਕ ਸੌ ਛੇ ਫੁੱਟ ਲੰਮੀ ਸੁਰੰਗ ਪੁੱਟ ਕੇ ਜੇਲ੍ਹ ਵਿੱਚੋਂ ਕਿਵੇਂ ਫਰਾਰ ਹੋ ਗਏ? ਪੁੱਟਣ ਤੋਂ ਬਾਅਦ ਇੰਨੀ ਲੰਮੀ ਸੁਰੰਗ ਵਿੱਚੋਂ ਮਿੱਟੀ ਖਿੱਚ ਕੇ ਲਿਆਏ ਕਿਵੇਂ? ਤੇ ਫਿਰ ਉਹ ਮਿੱਟੀ ਆਖਰ ਗਈ ਕਿੱਥੇ? ਬਿਲਕੁਲ ਜੇਲ੍ਹ ਸਟਾਫ ਦੀ ਨੱਕ ਦੇ ਥੱਲੇ ਮਹੀਨਿਆਂ ਤੱਕ ਖੁਦਾਈ ਹੁੰਦੀ ਰਹੀ, ਪਰ ਕਿਵੇਂ ਕਿਸੇ ਮੁਲਾਜ਼ਮ ਨੂੰ ਭਣਕ ਤੱਕ ਨਹੀਂ ਲੱਗਣ ਦਿੱਤੀ ਗਈ? ਕੀ ਜੇਲ੍ਹ ਸਟਾਫ ਵਿੱਚੋਂ ਵੀ ਕੋਈ ਇਸ ਪਲਾਨਿੰਗ ਵਿੱਚ ਸ਼ਾਮਲ ਸੀ, ਜਾਂ ਫਿਰ ਇਹਨਾਂ ਸੂਰਮਿਆਂ ਨੇ ਸਭ ਕੁਝ ਆਪਣੇ ਦਮ ਤੇ ਕਰ ਵਿਖਾਇਆ? ਤੇ ਜੇਲ੍ਹ ਚੋਂ ਫਰਾਰ ਹੋ ਕੇ ਭਾਈ ਹਵਾਰਾ ਨੇ ਕਿਹੜੀਆਂ-ਕਿਹੜੀਆਂ ਕਾਰਵਾਈਆਂ ਤੇ ਬੰਬ ਧਮਾਕਿਆਂ ਨੂੰ ਅੰਜਾਮ ਦਿੱਤਾ? ਤੇ ਇੰਨਾ ਕੁਝ ਕਰਨ ਤੋਂ ਬਾਅਦ ਵੀ ਕਿਸ ਤਰ੍ਹਾਂ ਪੰਜਾਬ ਪੁਲਿਸ ਦਾ ਇਹ ਸਭ ਤੋਂ ਮੋਸਟ ਵਾਂਟਡ ਬੰਦਾ ਖੁੱਲਮ ਖੁੱਲਾ ਪੰਜਾਬ ਤੇ ਪੰਜਾਬ ਤੋਂ ਬਾਹਰ ਵੀ ਘੁੰਮਦਾ ਰਿਹਾ, ਪਰ ਕਿਸੇ ਨੂੰ ਸੂਹ ਤੱਕ ਨਹੀਂ ਲੱਗਣ ਦਿੱਤੀ। ਤੇ ਤੁਸੀਂ ਹੈਰਾਨ ਹੋ ਜਾਓਗੇ ਵੇਖ ਕੇ ਕਿ ਇੰਨੀਆਂ ਵੱਡੀਆਂ ਵੱਡੀਆਂ ਮਾਰਾਂ ਮਾਰਨ ਵਾਲਾ ਇਹ ਸੂਰਮਾ, ਜਿਹਨੂੰ ਏਜੰਸੀਆਂ ਸਾਲਾਂ ਤੱਕ ਅੱਡੀ ਚੋਟੀ ਦਾ ਜ਼ੋਰ ਲਾ ਕੇ ਵੀ ਫੜ ਨਹੀਂ ਸਕੀਆਂ, ਉਹ ਅੰਤ ਵਿੱਚ ਕਿਵੇਂ ਭੁਲੇਖੇ ਨਾਲ ਹੀ ਪੁਲਿਸ ਦੇ ਹੱਥੇ ਚੜ ਗਿਆ। ਕਿਸੇ ਮਸਾਲੇਦਾਰ ਬਾਲੀਵੁੱਡ ਫਿਲਮ ਤੋਂ ਵੀ ਜ਼ਬਰਦਸਤ ਇਹ ਸਾਰਾ ਇਤਿਹਾਸ ਜਾਣਾਂਗੇ ਅੱਜ ਦੇ ਇਸ ਵੀਡੀਓ ਵਿੱਚ। ਤਾਂ ਚਲੋ ਫਿਰ ਵੀਡੀਓ ਨੂੰ ਲਾਈਕ ਕਰਦੇ ਹੋਏ ਅੱਗੇ ਵਧੀਏ। ਪਰ ਪਹਿਲਾਂ ਇੱਕ ਜ਼ਰੂਰੀ ਗੱਲ, ਮੈਂ ਬਹੁਤ ਵਾਰ ਇਹ ਮਹਿਸੂਸ ਕੀਤਾ ਕਿ ਸਾਡੀ ਨਵੀਂ ਪੀੜ੍ਹੀ ਨੂੰ ਸ਼੍ਰੀ ਅਖੰਡ ਪਾਠ, ਆਨੰਦ ਕਾਰਜ ਤੇ ਅੰਤਿਮ ਸੰਸਕਾਰ ਵਰਗੀਆਂ ਅਹਿਮ ਰਸਮਾਂ ਦੇ ਸਮੇਂ ਵੀ ਬੇਸਿਕ ਜਿਹੀਆਂ ਗੱਲਾਂ ਦਾ ਵੀ ਪਤਾ ਨਹੀਂ ਹੁੰਦਾ। ਸੋ ਜੇ ਤੁਸੀਂ ਆਪ ਜਾਂ ਆਪਣੇ ਬੱਚਿਆਂ ਨੂੰ ਸਾਡੇ ਵਿਰਸੇ ਦੀਆਂ ਬੁਨਿਆਦੀ ਪਰ ਅਹਿਮ ਜਾਣਕਾਰੀਆਂ ਨਾਲ ਜਾਣੂ ਕਰਾਉਣਾ ਚਾਹੁੰਦੇ ਹੋ, ਤਾਂ ਬਹੁਤ ਹੀ ਸਰਲ ਭਾਸ਼ਾ ਵਿੱਚ ਇਹ ਸਾਰੇ ਵਿਸ਼ਿਆਂ ਨਾਲ ਜਾਣੂ ਕਰਾਉਣ ਵਾਲੀ ਸਾਡੀ ਕਿਤਾਬ ਸਿੱਖ ਰਿਵਾਇਤਾਂ ਦੀ ਗੁੜਤੀ, ਇਹਨੂੰ ਤੁਰੰਤ ਡਾਊਨਲੋਡ ਕਰਨ ਲਈ ਜਾਂ ਇਹਦੇ ਬਾਰੇ ਹੋਰ ਜਾਣਨ ਲਈ ਤੁਸੀਂ ਡਿਸਕ੍ਰਿਪਸ਼ਨ ਬਾਕਸ ਚੈੱਕ ਕਰ ਸਕਦੇ ਹੋ। ਪਹਿਲਾ ਭਾਗ ਜਿਹਦੇ ਵਿੱਚ ਆਪਾਂ ਵੇਖਿਆ ਕਿ ਭਾਈ ਹਵਾਰਾ ਤੇ ਉਹਨਾਂ ਦੇ ਸਾਥੀਆਂ ਨੇ ਕਿਸ ਤਰ੍ਹਾਂ ਬੁੱਚੜ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਸੋਧਾ ਲਾਇਆ ਤੇ ਇਹ ਤੋਂ ਬਾਅਦ ਕਿਵੇਂ ਇਹ ਸਾਰੇ ਇੱਕ ਇੱਕ ਕਰਕੇ ਫੜ ਲਏ ਗਏ ਤੇ ਕਿਸ ਤਰ੍ਹਾਂ ਇਹਨਾਂ ਦੀ ਜੇਲ੍ਹ ਚੋਂ ਭੱਜਣ ਦੀ ਪਹਿਲੀ ਵੱਡੀ ਕੋਸ਼ਿਸ਼ ਨਾਕਾਮ ਹੋਈ। ਸੋ ਹੁਣ ਵੇਖਦੇ ਹਾਂ ਇਸ ਤੋਂ ਅੱਗੇ ਕੀ ਹੋਇਆ। ਜੇਲ੍ਹ ਚੋਂ ਭੱਜਣ ਦੀ ਪਹਿਲੀ ਵੱਡੀ ਕੋਸ਼ਿਸ਼ ਫੇਲ ਹੋ ਜਾਣ ਤੋਂ ਬਾਅਦ ਹੁਣ ਜੇਲ੍ਹ ਸਟਾਫ ਪੂਰੀ ਤਰ੍ਹਾਂ ਸਤਰਕ ਹੋ ਚੁੱਕਿਆ ਸੀ। ਲਗਾਤਾਰ ਇਹਨਾਂ ਸਿੰਘਾਂ ਦੇ ਬੈਰਕ ਦੀਆਂ ਤਲਾਸ਼ੀਆਂ ਹੁੰਦੀਆਂ ਸਨ। ਇਸੇ ਤਰ੍ਹਾਂ ਹੀ ਨਵੰਬਰ ਦੋ ਹਜ਼ਾਰ ਦੋ ਵਿੱਚ ਜਦੋਂ ਇੱਕ ਵਾਰ ਫੇਰ ਇਹਨਾਂ ਦੇ ਬੈਰਕ ਦੀ ਤਲਾਸ਼ੀ ਹੋਈ ਤਾਂ ਉੱਥੋਂ ਇੱਕ ਸਿਮ ਕਾਰਡ ਤੇ ਇੱਕ ਫੋਨ ਬਰਾਮਦ ਹੋਇਆ। ਸੋ ਜੇਲ੍ਹ ਪ੍ਰਸ਼ਾਸਨ ਨੇ ਸਖਤੀ ਵਿਖਾਉਂਦੇ ਹੋਏ ਜੇਲ੍ਹ ਦੇ ਸੱਤ ਨੰਬਰ ਬੈਰਕ, ਜਿਸ ਨੂੰ ਸੰਗੀਨ ਤੇ ਖਤਰਨਾਕ ਅਪਰਾਧੀਆਂ ਲਈ ਖਾਸ ਤੌਰ ਤੇ ਬਣਾਇਆ ਗਿਆ ਸੀ, ਭਾਈ Jagtar Singh hawara, ਭਾਈ ਜਗਤਾਰ ਸਿੰਘ ਤਾਰਾ ਤੇ ਪਰਮਜੀਤ ਸਿੰਘ ਭਿਓਰਾ, ਇਹਨਾਂ ਸਭ ਨੂੰ ਉੱਥੇ ਸ਼ਿਫਟ ਕਰ ਦਿੱਤਾ ਗਿਆ, ਜਿੱਥੇ ਪਹਿਲਾਂ ਤੋਂ ਹੀ ਦੇਵੀ ਸਿੰਘ ਨਾਮ ਦਾ ਇੱਕ ਅਪਰਾਧੀ ਬੰਦ ਸੀ, ਜੋ ਉੱਤਰਾਖੰਡ ਵਿੱਚ ਕੀਤੀ ਕਿਸੇ ਹੱਤਿਆ ਦੀ ਸਜ਼ਾ ਕੱਟ ਰਿਹਾ ਸੀ। ਪਰ ਜਿੱਦਾਂ ਕਿ ਮੋਸਟਲੀ ਸਰਕਾਰੀ ਮਹਿਕਮਿਆਂ ਦਾ ਹਾਲ ਹੁੰਦਾ ਹੈ, ਥੋੜੇ ਸਮੇਂ ਬਾਅਦ ਹੀ ਇਹ ਚੌਕਸੀ ਘਟਦੀ ਗਈ ਤੇ ਫਿਰ ਪਹਿਲਾਂ ਵਾਲਾ ਹੀ ਹਾਲ ਹੋ ਗਿਆ। ਜੇਲ੍ਹ ਸਟਾਫ ਨੌਕਰੀ ਭਾਵੇਂ ਸਰਕਾਰ ਦੀ ਕਰਦਾ ਸੀ, ਪਰ ਸਰਕਾਰੀ ਨੌਕਰ ਹੋਣ ਤੋਂ ਪਹਿਲਾਂ ਉਹ ਇੱਕ ਸਿੱਖ ਅਤੇ ਪੰਜਾਬ ਦੇ ਵਸਨੀਕ ਸਨ, ਉਹਨਾਂ ਦੀ ਆਤਮਾ ਜਾਣਦੀ ਸੀ ਕਿ ਬੇਅੰਤ ਸਿੰਘ ਕਿਸ ਬਲਾ ਦਾ ਨਾਂ ਸੀ ਤੇ ਇਹਨਾਂ ਸਿੰਘਾਂ ਨੇ ਉਸ ਨੂੰ ਗੱਡੀ ਚਾੜ੍ਹ ਕੇ ਕਿਸ ਜ਼ੁਲਮ ਦੇ ਕਾਲੇ ਦੌਰ ਨੂੰ ਠੱਲ ਪਾਈ ਸੀ। ਸੋ ਇਸ ਕਰਕੇ ਜੇਲ੍ਹ ਸਟਾਫ ਦਾ ਇਹਨਾਂ ਸਿੰਘਾਂ ਨਾਲ ਇੱਕ ਸੌਫਟ ਕਾਰਨਰ ਬਣਿਆ ਹੋਇਆ ਸੀ ਤੇ ਦੂਜਾ ਇਹਨਾਂ ਸਿੰਘਾਂ ਦਾ ਜੇਲ੍ਹ ਵਿੱਚ ਪੂਰਾ ਦਬਦਬਾ ਸੀ। ਜੇ ਕੋਈ ਥੋੜੀ ਜਿਹੀ ਵੀ ਤਿੜਫਿੜ ਕਰਦਾ ਤਾਂ ਇਹ ਉਹਦੇ ਨਾਲ ਪੂਰੇ ਐਗਰੈਸਿਵ ਹੋ ਜਾਂਦੇ। ਇਸ ਕਰਕੇ ਜੇਲ੍ਹ ਦੇ ਮੁਲਾਜ਼ਮਾਂ ਨਾਲ ਇਹਨਾਂ ਦੀ ਆਏ ਦਿਨ ਤਿੱਖੀ ਬਹਿਸਬਾਜ਼ੀ ਤੇ ਕਈ ਵਾਰ ਤਾਂ ਹੱਥੋਂਪਾਈ ਤੱਕ ਦੀਆਂ ਘਟਨਾਵਾਂ ਹੋ ਚੁੱਕੀਆਂ ਸਨ। ਇਸ ਤਰ੍ਹਾਂ ਦੀ ਤਿੱਖੀ ਛਵੀ ਇਹਨਾਂ ਸਿੰਘਾਂ ਨੇ ਜਾਣ ਬੁੱਝ ਕੇ ਤੇ ਸੋਚ ਸਮਝ ਕੇ ਕ੍ਰੀਏਟ ਕੀਤੀ ਸੀ ਤਾਂ ਜੋ ਹਰ ਕੋਈ ਇਹਨਾਂ ਤੋਂ ਦੂਰੀ ਬਣਾ ਕੇ ਰੱਖੇ, ਕੋਈ ਨੋਕਾ ਟੋਕੀ ਨਾ ਕਰੇ ਤੇ ਇਹ ਆਪਣੇ ਸੀਕ੍ਰੇਟ ਪਲਾਨਸ ਵਿੱਚ ਰੁੱਝੇ ਰਹਿਣ। ਇੱਕ ਆਮ ਮੁਲਾਜ਼ਮ ਜਿਹੜਾ ਸਿਰਫ ਆਪਣਾ ਪਰਿਵਾਰ ਪਾਲਣ ਲਈ ਡਿਊਟੀ ਕਰਨ ਆਉਂਦਾ ਸੀ, ਅਗਲਾ ਕਹਿੰਦਾ ਛੱਡ ਯਾਰ, ਜੇ ਕੋਈ ਹੋਰ ਨਹੀਂ ਬੋਲਦਾ ਤਾਂ ਆਪਾਂ ਨੂੰ ਕੀ ਲੋੜ ਪਈ ਹੈ ਇਹਨਾਂ ਖਤਰਨਾਕ ਬੰਦਿਆਂ ਨਾਲ ਮੱਥਾ ਲਾਉਣ ਦੀ। ਨਤੀਜਾ ਹੁਣ ਕਈ ਕਈ ਮਹੀਨੇ ਤੱਕ ਇਹਨਾਂ ਦੇ ਬੈਰਕ ਦੀ ਤਲਾਸ਼ੀ ਨਹੀਂ ਸੀ ਹੁੰਦੀ। ਸੋ ਜਿਵੇਂ ਜਿਵੇਂ ਹਾਲਾਤ ਬਦਲਦੇ ਗਏ, ਭਾਈ ਹਵਾਰਾ ਤੇ ਉਹਨਾਂ ਦੇ ਸਾਥੀਆਂ ਨੇ ਜੇਲ੍ਹ ਚੋਂ ਫਰਾਰ ਹੋਣ ਦਾ ਇੱਕ ਹੋਰ ਪਲਾਨ ਬਣਾਇਆ। ਉਹ ਪਲਾਨ ਜਿਸ ਨੂੰ ਐਗਜ਼ੀਕਿਊਟ ਕਰਨਾ ਤਾਂ ਦੂਰ, ਇੱਕ ਆਮ ਸੋਝੀ ਵਾਲਾ ਬੰਦਾ ਤਾਂ ਉਸ ਲੈਵਲ ਦਾ ਸੋਚ ਵੀ ਨਹੀਂ ਸਕਦਾ। ਪਲਾਨ ਸੀ ਬਿਲਕੁਲ ਜੇਲ੍ਹ ਸਟਾਫ ਦੀਆਂ ਨਜ਼ਰਾਂ ਦੇ ਥੱਲੇ ਕਈ ਮਹੀਨੇ ਤੱਕ ਖੁਦਾਈ ਕਰਕੇ ਇੱਕ ਸੌ ਦੋ ਫੁੱਟ ਲੰਮੀ ਸੁਰੰਗ ਪੁੱਟਣਾ। ਭਾਈ Jagtar Singh hawara ਤੇ ਨਾਲ ਦੇ ਸਾਥੀਆਂ ਨੇ ਸੁਰੰਗ ਪੁੱਟਣ ਦਾ ਧਾਰ ਤਾਂ ਲਿਆ, ਪਰ ਸੁਰੰਗ ਪੁੱਟਾਂਗੇ ਕਿਹਦੇ ਨਾਲ, ਪੁੱਟਣ ਤੋਂ ਬਾਅਦ ਮਿੱਟੀ ਬਾਹਰ ਕਿਵੇਂ ਖਿੱਚਾਂਗੇ ਤੇ ਮਿੱਟੀ ਜਾਊਗੀ ਕਿੱਥੇ? ਇਸ ਤਰ੍ਹਾਂ ਦੇ ਕਈ ਸਵਾਲ ਜੇਲ੍ਹ ਦੀਆਂ ਕੰਧਾਂ ਤੋਂ ਵੀ ਵੱਧ ਮਜ਼ਬੂਤੀ ਨਾਲ ਭਾਈ ਹਵਾਰਾ ਹੁਣਾਂ ਦੇ ਸਾਹਮਣੇ ਖਲੋਤੇ ਸਨ। ਆਖਰਕਾਰ ਸੁਰੰਗ ਪੁੱਟਣ ਦਾ ਕੰਮ ਸ਼ੁਰੂ ਕੀਤਾ ਗਿਆ ਤੇ ਦੇਵੀ ਸਿੰਘ ਵੀ ਇਸ ਕੰਮ ਵਿੱਚ ਇਹਨਾਂ ਦੇ ਨਾਲ ਰਲ ਗਿਆ। ਪਾਣੀ ਪੀਣ ਲਈ ਦਿੱਤੇ ਗਏ ਗਲਾਸ ਤੇ ਰਸੋਈ ਚੋਂ ਚੋਰੀ ਕੀਤੇ ਗਏ ਚਮਚਿਆਂ ਨਾਲ ਸੁਰੰਗ ਪੁੱਟਣ ਦਾ ਕੰਮ ਸ਼ੁਰੂ ਕੀਤਾ ਗਿਆ। ਇਸ ਤੋਂ ਇਲਾਵਾ ਇਸ ਕੰਮ ਵਿੱਚ ਵੇਟ ਲਿਫਟਿੰਗ ਵਾਲੀ ਇੱਕ ਰੋਡ ਵੀ ਵਰਤੀ ਗਈ ਸੀ। ਆਮ ਤੌਰ ਤੇ ਇਦਾਂ ਦੀਆਂ ਚੀਜ਼ਾਂ ਬੈਰਕ ਵਿੱਚ ਅਵੇਲੇਬਲ ਨਹੀਂ ਹੁੰਦੀਆਂ, ਪਰ ਅਗੇਨ ਕਿਉਂਕਿ ਜੇਲ੍ਹ ਸਟਾਫ ਦਾ ਇਹਨਾਂ ਨਾਲ ਥੋੜਾ ਜਿਹਾ ਸੌਫਟ ਕਾਰਨਰ ਬਣਿਆ ਹੋਇਆ ਸੀ, ਸੋ ਕਸਰਤ ਵਗੈਰਾ ਕਰਨ ਲਈ ਇਹਨਾਂ ਨੂੰ ਇਹ ਚੀਜ਼ਾਂ ਉਪਲਬਧ ਕਰਵਾਈਆਂ ਹੋਈਆਂ ਸਨ। ਤੇ ਇਸ ਤੋਂ ਇਲਾਵਾ ਬੱਸੀ ਪਠਾਣਾ ਦੀ ਇੱਕ ਬੀਬੀ, ਜਿਹਦਾ ਘਰ ਵਾਲਾ ਵੀ ਇਸੇ ਜੇਲ੍ਹ ਵਿੱਚ ਹੀ ਬੰਦ ਸੀ, ਉਸ ਬੀਬੀ ਨੇ ਭਾਈ ਹਵਾਰਾ ਹੁਣਾਂ ਦੀ ਬੜੀ ਮਦਦ ਕੀਤੀ। ਉਹ ਅਕਸਰ ਆਪਣੇ ਘਰ ਵਾਲੇ ਨੂੰ ਮਿਲਣ ਜੇਲ੍ਹ ਵਿੱਚ ਆਉਂਦੀ। ਭਾਈ ਹਵਾਰਾ ਹੁਣਾਂ ਨੇ ਜਿਹੜੀ ਵੀ ਖਬਰ ਬਾਹਰ ਪਹੁੰਚਾਉਣੀ ਹੁੰਦੀ, ਉਸ ਬੀਬੀ ਦੇ ਘਰ ਵਾਲੇ ਨੂੰ ਦੱਸ ਦਿੰਦੇ ਤੇ ਫੇਰ ਉਸ ਬੀਬੀ ਦੇ ਰਾਹੀਂ ਉਹ ਸਾਰੀਆਂ ਖਬਰਾਂ ਬਾਹਰ ਭਾਈ ਹਵਾਰਾ ਦੇ ਸਾਥੀਆਂ ਤੱਕ ਪਹੁੰਚ ਜਾਂਦੀਆਂ। ਇਸੇ ਤਰ੍ਹਾਂ ਹੀ ਉਸ ਬੀਬੀ ਤੇ ਭਾਈ ਹਵਾਰਾ ਦੇ ਦੋ ਤਿੰਨ ਵਕੀਲਾਂ ਦੇ ਰਾਹੀਂ ਇੱਕ ਇੱਕ ਕਰਕੇ ਲਗਭਗ ਸੌ ਦੇ ਕਰੀਬ ਪੱਗਾਂ ਜੇਲ੍ਹ ਵਿੱਚ ਪਹੁੰਚਾਈਆਂ ਗਈਆਂ। ਇਹਨਾਂ ਪੱਗਾਂ ਦੀ ਵਰਤੋਂ ਸੁਰੰਗ ਦੀ ਮਿੱਟੀ ਬਾਹਰ ਖਿੱਚਣ ਲਈ ਕੀਤੀ ਜਾਂਦੀ ਸੀ ਤੇ ਬਾਅਦ ਵਿੱਚ ਇਸ ਮਿੱਟੀ ਨੂੰ ਜਾਂ ਤਾਂ ਟੂਟੀ ਖੁੱਲੀ ਛੱਡ ਕੇ ਪਾਣੀ ਦੇ ਨਾਲ ਵਹਾ ਦਿੱਤਾ ਜਾਂਦਾ ਸੀ ਤੇ ਜਾਂ ਬੈਰਕ ਦੇ ਲਾਗੇ ਇੱਕ ਕੋਰਟ ਯਾਰਡ ਸੀ, ਉਹਦੇ ਵਿੱਚ ਸੈੱਟ ਕਰ ਦਿੱਤਾ ਜਾਂਦਾ ਸੀ। ਕੈਦੀਆਂ ਵਾਲੇ ਏਰੀਆ 'ਚ ਲੱਗੇ ਭਜਨ ਗਾਇਨ ਕਰਨ ਵਾਲੇ ਸਪੀਕਰ ਨੂੰ ਜਾਣ ਬੁੱਝ ਕੇ ਉੱਚੀ ਆਵਾਜ਼ ਵਿੱਚ ਵਜਾਇਆ ਜਾਂਦਾ ਸੀ ਤਾਂ ਜੋ ਖੁਦਾਈ ਕਰਨ ਦੀ ਜੇ ਥੋੜੀ ਬਹੁਤ ਵੀ ਆਵਾਜ਼ ਹੋਵੇ ਤਾਂ ਉਹ ਸਪੀਕਰ ਦੀ ਆਵਾਜ਼ ਹੇਠਾਂ ਦੱਬ ਜਾਵੇ। ਸੁਰੰਗ ਪਹਿਲਾਂ ਛੇ ਫੁੱਟ ਵਰਟੀਕਲ ਪੁੱਟੀ ਗਈ, ਉਸ ਤੋਂ ਬਾਅਦ ਨੱਬੇ ਫੁੱਟ ਸਿੱਧੀ ਤੇ ਫਿਰ ਛੇ ਫੁੱਟ ਉਤਾਂਹ ਨੂੰ, ਯਾਨੀ ਕਿ ਕੁੱਲ ਇੱਕ ਸੌ ਦੋ ਫੁੱਟ। ਇਸ ਕੰਮ ਵਿੱਚ ਇਹਨਾਂ ਸਿੰਘਾਂ ਨੂੰ ਕਈ ਮਹੀਨੇ ਦਾ ਸਮਾਂ ਲੱਗ ਗਿਆ ਤੇ ਇਸ ਟਾਈਮ ਤੱਕ ਮੋਬਾਈਲ ਤੇ ਸਿਮ ਕਾਰਡ ਇੱਕ ਵਾਰ ਫੇਰ ਭਾਈ ਹਵਾਰਾ ਹੁਣਾਂ ਕੋਲ ਅੰਦਰ ਪਹੁੰਚ ਚੁੱਕੇ ਸਨ। ਮੋਰਿੰਡੇ ਦਾ ਇੱਕ ਬੰਦਾ ਸੀ ਨਰਾਇਣ ਸਿੰਘ ਚੋਰਾ ਤੇ ਇੱਕ ਉਹ ਬੀਬੀ ਜਿਹਦਾ ਆਪਾਂ ਹੁਣੇ ਜ਼ਿਕਰ ਕੀਤਾ ਸੀ। ਇਹਨਾਂ ਦੋਵਾਂ ਨੇ ਫਰਾਰ ਹੋਣ ਸਮੇਂ ਭਾਈ ਹਵਾਰਾ ਹੁਣਾਂ ਨੂੰ ਲੈਣ ਆਉਣਾ ਸੀ। ਇੱਕੀ ਜਨਵਰੀ ਦੀ ਰਾਤ ਰੱਜ ਕੇ ਮੀਂਹ ਪਿਆ, ਸੋ ਖਰਾਬ ਮੌਸਮ ਦਾ ਫਾਇਦਾ ਚੁੱਕ ਕੇ ਇਹਨਾਂ ਨੇ ਉਸੇ ਰਾਤ ਭੱਜਣ ਦਾ ਪਲਾਨ ਬਣਾਇਆ। ਇਹਨਾਂ ਫੋਨ ਕਰਕੇ ਸਾਥੀਆਂ ਨੂੰ ਜੇਲ੍ਹ ਦੀ ਕੰਧ ਦੇ ਕੋਲ ਸੱਦ ਲਿਆ। ਨਰਾਇਣ ਸਿੰਘ ਚੋਰਾ ਆਪਣੇ ਨਾਲ ਮੱਝਾਂ ਦੇ ਸੰਗਲ ਲੈ ਕੇ ਆਇਆ ਸੀ। ਤੈਅ ਸਮੇਂ ਤੇ ਉਹਨੇ ਸੰਗਲਾਂ ਨੂੰ ਜੇਲ੍ਹ ਦੇ ਟਰਾਂਸਫਾਰਮਰ ਤੇ ਸੁੱਟ ਕੇ ਸ਼ਾਰਟ ਸਰਕਟ ਕਰਕੇ ਬੱਤੀ ਗੁੱਲ ਕਰ ਦਿੱਤੀ। ਇਧਰੋਂ ਭਾਈ ਹਵਾਰਾ, ਭਾਈ ਪਰਮਜੀਤ ਸਿੰਘ ਭਿਓਰਾ, ਭਾਈ ਜਗਤਾਰ ਸਿੰਘ ਤਾਰਾ ਤੇ ਦੇਵੀ ਸਿੰਘ, ਇਹ ਚਾਰੇ ਬੈਰਕ ਵਿੱਚੋਂ ਸੁਰੰਗ ਵਾਲੇ ਪਾਸਿਓਂ ਵੜ ਕੇ ਦੂਜੇ ਪਾਸੇ ਨਿਕਲ ਆਏ, ਜੋ ਜੇਲ੍ਹ ਦੀ ਕੰਧ ਦੇ ਜਮਾ ਕੋਲ ਜੇਲ੍ਹ ਦੇ ਹੀ ਇੱਕ ਖੇਤ ਜੇ ਵਿੱਚ ਖੁੱਲਦੀ ਸੀ। ਟਾਵਰ ਤੇ ਤੈਨਾਤ ਜਵਾਨ ਇਹਨਾਂ ਨੂੰ ਵੇਖ ਨਹੀਂ ਪਾਏ, ਕਿਉਂਕਿ ਇੱਕ ਤਾਂ ਮੌਸਮ ਖਰਾਬ ਸੀ, ਉੱਤੋਂ ਬੱਤੀ ਗੁੱਲ ਹੋਣ ਕਰਕੇ ਘੁੱਪ ਹਨੇਰਾ ਹੋਇਆ ਪਿਆ ਸੀ। ਇਸ ਤੋਂ ਬਾਅਦ ਇਹ ਪੱਗਾਂ ਦੀ ਵਰਤੋਂ ਕਰਕੇ ਤੇ ਇੱਕ ਦੂਸਰੇ ਨੂੰ ਆਸਰਾ ਦਿੰਦੇ ਹੋਏ ਕਿਸੇ ਤਰ੍ਹਾਂ ਜੇਲ੍ਹ ਦੀ ਮੇਨ ਬਾਉਂਡਰੀ ਵਾਲ ਵੀ ਪਾਰ ਕਰ ਗਏ ਤੇ ਫਿਰ ਆਪਣੇ ਸਾਥੀਆਂ ਦੇ ਨਾਲ ਉਹਨਾਂ ਦੀ ਐਂਬੈਸਡਰ ਕਾਰ 'ਚ ਬੈਠ ਕੇ ਉੱਥੋਂ ਫਰਾਰ ਹੋ ਗਏ। ਤੇ ਜਦੋਂ ਤੱਕ ਜੇਲ੍ਹ ਸਟਾਫ ਨੂੰ ਪੂਰੀ ਗੇਮ ਦਾ ਪਤਾ ਲੱਗਿਆ, ਉਦੋਂ ਤੱਕ ਇਹ ਸਾਰੇ ਸੂਰਮੇ ਕਿਤੇ ਦੀ ਕਿਤੇ ਫਰਾਰ ਹੋ ਚੁੱਕੇ ਸਨ। ਅਗਲੇ ਦਿਨ ਬੁੜੈਲ ਜੇਲ੍ਹ ਵਿੱਚ ਪੰਜਾਬ ਪੁਲਿਸ ਤੋਂ ਲੈ ਕੇ ਸੀ ਆਈ ਏ, ਰੌ ਤੇ ਇੰਟੈਲੀਜੈਂਸ ਬਿਊਰੋ ਦੇ ਵੱਡੇ ਵੱਡੇ ਅਫਸਰਾਂ ਦਾ ਮੇਲਾ ਲੱਗਿਆ ਹੋਇਆ ਸੀ। ਦੋ ਬਾਈ ਦੋ ਫੁੱਟ ਦੀ ਉਸ ਸੁਰੰਗ ਨੂੰ ਵੇਖ ਕੇ ਪਹਿਲਾਂ ਤਾਂ ਇਹ ਮੰਨਣਾ ਹੀ ਔਖਾ ਹੋ ਰਿਹਾ ਸੀ ਕਿ ਇਹਦੇ ਵਿੱਚੋਂ ਕੋਈ ਲੰਘ ਵੀ ਸਕਦਾ ਹੈ, ਪਰ ਜਦੋਂ ਸਪੈਸ਼ਲ ਫੋਰਸਸ ਦੇ ਜਵਾਨਾਂ ਨੇ ਸਕਸੈਸਫੁਲੀ ਉਹਦੇ ਵਿੱਚੋਂ ਲੰਘ ਕੇ ਵਿਖਾਇਆ ਤਾਂ ਅਫਸਰਾਂ ਨੂੰ ਇਹ ਗੱਲ ਮੰਨਣੀ ਹੀ ਪਈ। ਤੇ ਜਦੋਂ ਦੇਸ਼ ਦੁਨੀਆ ਵਿੱਚ ਇਹ ਖਬਰ ਪਹੁੰਚੀ ਤਾਂ ਲੋਕਾਂ ਦੀ ਹੈਰਾਨੀ ਦਾ ਕੋਈ ਟਿਕਾਣਾ ਹੀ ਨਹੀਂ ਰਿਹਾ। ਪੂਰੀ ਦੁਨੀਆ ਦੇ ਪ੍ਰਿੰਟ ਤੇ ਇਲੈਕਟ੍ਰੋਨਿਕ ਮੀਡੀਆ ਤੇ ਇਹ ਖਬਰ ਕਈ ਦਿਨਾਂ ਤੱਕ ਛਾਈ ਰਹੀ ਕਿ ਸਿੰਘ ਸਿਰਫ ਚਮਚਿਆਂ ਤੇ ਗਲਾਸਾਂ ਨਾਲ ਹੀ ਸੌ ਫੁੱਟ ਤੋਂ ਵੀ ਲੰਮੀ ਸੁਰੰਗ ਪੁੱਟ ਕੇ ਸ਼ਰੇਆਮ ਫਰਾਰ ਹੋ ਗਏ, ਪਰ ਕਿਸੇ ਜੇਲ੍ਹ ਮੁਲਾਜ਼ਮ ਨੂੰ ਭਨਕ ਤੱਕ ਨਹੀਂ ਲੱਗੀ। ਇੱਕੀ ਜਨਵਰੀ ਦੀ ਰਾਤ ਇਹ ਘਟਨਾ ਘਟੀ ਤੇ ਇੱਕ ਮਾਰਚ ਨੂੰ ਜੇਲ੍ਹ ਸੁਪਰੀਡੈਂਡੈਂਟ ਸਮੇਤ ਸਾਰੇ ਸਟਾਫ ਨੂੰ ਸਸਪੈਂਡ ਕਰ ਦਿੱਤਾ ਗਿਆ। ਇਸ ਤੋਂ ਬਾਅਦ ਲੰਮਾ ਸਮਾਂ ਇਹ ਕੇਸ ਕੋਰਟ ਵਿੱਚ ਚੱਲਦਾ ਰਿਹਾ ਤੇ ਆਖਰਕਾਰ ਕੋਰਟ ਨੇ ਮੰਨਿਆ ਕਿ ਜੇਲ੍ਹ ਸਟਾਫ ਦਾ ਕੋਈ ਵੀ ਮੁਲਾਜ਼ਮ ਇਸ ਸਾਜ਼ਿਸ਼ ਵਿੱਚ ਸ਼ਾਮਲ ਨਹੀਂ ਸੀ। ਕੋਰਟ ਨੇ ਇਹ ਗੱਲ ਤਾਂ ਕਹੀ ਕਿ ਇਹਨਾਂ ਸਭ ਨੇ ਰੱਜ ਕੇ ਅਣਗੌਲੀਆਂ ਕੀਤੀਆਂ, ਪਰ ਕਿਸੇ ਵੀ ਸਟਾਫ ਦੀ ਮਿਲੀ ਭਗਤ ਤੋਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਤੇ ਸਾਰੇ ਸਟਾਫ ਨੂੰ ਮੁੜ ਬਹਾਲ ਕਰ ਦਿੱਤਾ ਗਿਆ। ਇਹ ਸਾਰਾ ਪਲਾਨ ਸੱਚਮੁੱਚ ਇੱਕ ਮਾਸਟਰ ਸਟ੍ਰੋਕ ਸੀ। ਸਾਹਮਣੇ ਸੁਰੰਗ ਪੁੱਟੀ ਵੇਖ ਕੇ ਵੀ ਅਫਸਰਾਂ ਨੂੰ ਇਹ ਮੰਨਣਾ ਔਖਾ ਹੋ ਰਿਹਾ ਸੀ, ਪਰ ਸਿੰਘਾਂ ਲਈ ਪਹਿਲਾਂ ਉਸ ਕੰਮ ਨੂੰ ਕਰਨ ਬਾਰੇ ਸੋਚਣਾ ਤੇ ਫਿਰ ਸਕਸੈਸਫੁਲੀ ਐਗਜ਼ੀਕਿਊਟ ਕਰਨਾ ਬੱਠਲ ਜਿੱਡਾ ਜਿਗਰਾ ਚਾਹੀਦਾ ਇਸ ਕੰਮ ਦੇ ਲਈ। ਜੇਲ੍ਹ ਚੋਂ ਫਰਾਰ ਹੋਣ ਤੋਂ ਬਾਅਦ ਭਾਈ ਹਵਾਰਾ ਨੂੰ ਛੱਡ ਕੇ ਬਾਕੀ ਦੇ ਤਿੰਨੇ ਸਾਥੀ ਪਾਕਿਸਤਾਨ ਵੱਲ ਨਿਕਲ ਗਏ ਤੇ ਉੱਥੋਂ ਫਿਰ ਤਿੰਨਾਂ ਨੇ ਹੀ ਅੱਡ ਅੱਡ ਰਾਹਾਂ ਫੜ ਲੀਆਂ। ਭਾਈ ਪਰਮਜੀਤ ਸਿੰਘ ਭਿਓਰਾ ਕਾਫੀ ਸਮਾਂ ਪਾਕਿਸਤਾਨ ਵਿੱਚ ਹੀ ਰਹਿ ਕੇ ਹੋਰ ਹਥਿਆਰਾਂ ਦੀ ਟ੍ਰੇਨਿੰਗ ਲੈਂਦੇ ਰਹੇ ਤੇ ਫਿਰ ਦੋ ਹਜ਼ਾਰ ਛੇ ਦੇ ਲਗਭਗ ਭਾਰਤ ਵਾਪਸ ਮੁੜ ਕੇ ਇੱਕ ਵਾਰ ਫੇਰ ਸਰਗਰਮੀਆਂ 'ਚ ਸ਼ਾਮਲ ਹੋ ਗਏ ਤੇ ਹਜੇ ਮਸਾਂ ਦਿੱਲੀ ਦੇ ਲਾਗੇ ਤਾਗੇ ਆਪਣਾ ਬੇਸ ਸੈੱਟ ਹੀ ਕਰ ਰਹੇ ਸਨ ਕਿ ਬੱਬਰ ਖਾਲਸਾ ਦੇ ਦੋ ਹੋਰ ਸਾਥੀਆਂ ਦੇ ਨਾਲ ਕੋਈ ਹਥਿਆਰਾਂ ਦਾ ਲੈਣ ਦੇਣ ਕਰਦਿਆਂ ਇਹ ਦਿੱਲੀ ਕ੍ਰਾਈਮ ਸੈੱਲ ਦੇ ਹੱਥੇ ਚੜ੍ਹ ਗਏ। ਇਸ ਤੋਂ ਇਲਾਵਾ ਭਾਈ ਜਗਤਾਰ ਸਿੰਘ ਤਾਰਾ ਪਾਕਿਸਤਾਨ ਤੋਂ ਫਿਰ ਅੱਗੇ ਥਾਈਲੈਂਡ ਨਿਕਲ ਗਏ ਤੇ ਅਗਲੇ ਅੱਠ ਨੌਂ ਸਾਲ ਫਿਰ ਉੱਥੇ ਹੀ ਬਿਤਾਏ। ਪਰ ਦੋ ਹਜ਼ਾਰ ਪੰਦਰਾਂ ਵਿੱਚ ਫਿਰ ਇਹਨਾਂ ਨੂੰ ਬੈਂਕਾਕ ਤੋਂ ਅਰੈਸਟ ਕਰਕੇ ਸੁਰੱਖਿਆ ਏਜੰਸੀਆਂ ਨੇ ਵਾਪਸ ਭਾਰਤ ਲੈ ਆਂਦਾ। ਤੇ ਤੀਜਾ ਬੰਦਾ ਦੇਵੀ ਸਿੰਘ, ਜਿਹਦੇ ਆਪਣੇ ਕੋਈ ਲਿੰਕ ਨਹੀਂ ਸਨ, ਜੋ ਇਹਨਾਂ ਸਿੰਘਾਂ ਦੇ ਆਸਰੇ ਹੀ ਪਾਕਿਸਤਾਨ ਪਹੁੰਚਿਆ ਸੀ। ਭਾਈ ਜਗਤਾਰ ਸਿੰਘ ਤਾਰਾ ਤੋਂ ਮਿਲੀ ਜਾਣਕਾਰੀ ਮੁਤਾਬਕ ਉਹ ਅੱਜ ਪਾਕਿਸਤਾਨ ਵਿੱਚ ਆਪਣਾ ਡੇਅਰੀ ਫਾਰਮ ਚਲਾ ਰਿਹਾ ਹੈ ਤੇ ਵੈਲ ਸੈਟਲਡ ਹੈ। ਪਰ ਭਾਈ ਹਵਾਰਾ ਦੀ ਕਹਾਣੀ ਇਹਨਾਂ ਤਿੰਨਾਂ ਤੋਂ ਬਿਲਕੁਲ ਵੱਖਰੀ ਹੈ। ਜੇਲ੍ਹ ਚੋਂ ਫਰਾਰ ਹੋਣ ਤੋਂ ਬਾਅਦ ਉਹ ਸੁਰੱਖਿਆ ਏਜੰਸੀਆਂ ਦੀ ਬਿਲਕੁਲ ਨੱਕ ਦੇ ਥੱਲੇ ਪੰਜਾਬ ਦੇ ਸਮਰਾਲਾ ਤੇ ਮੋਰਿੰਡੇ ਦੇ ਇਲਾਕੇ ਵਿੱਚ ਆਪਣੇ ਕੁਝ ਜਾਣਕਾਰਾਂ ਦੇ ਘਰੇ ਬੜੇ ਹੀ ਆਰਾਮ ਨਾਲ ਰਹਿੰਦੇ ਰਹੇ। ਇੱਕ ਚਿੱਟੇ ਰੰਗ ਦੀ ਵਰਨਾ ਕਾਰ ਹੁੰਦੀ ਸੀ ਉਹਨਾਂ ਕੋਲ, ਜਿਹਦੇ ਵਿੱਚ ਉਹ ਬੇਧੜਕ ਹੋ ਕੇ ਪੰਜਾਬ ਤੋਂ ਦੂਜੀਆਂ ਸਟੇਟਾਂ ਵਿੱਚ ਆਉਂਦੇ ਜਾਂਦੇ ਰਹੇ, ਪਰ ਕਿਸੇ ਨੂੰ ਵੀ ਭਣਕ ਤੱਕ ਨਹੀਂ ਲੱਗੀ। ਤੇ ਇਸੇ ਦੌਰਾਨ ਉਹਨਾਂ ਨੇ ਇੱਕ ਜ਼ਬਰਦਸਤ ਕਾਰਵਾਈ ਨੂੰ ਵੀ ਅੰਜਾਮ ਦਿੱਤਾ। ਬਾਈ ਮਈ ਦੋ ਹਜ਼ਾਰ ਪੰਜ ਨੂੰ ਰਾਜਧਾਨੀ ਦਿੱਲੀ ਦੇ ਦੋ ਸਿਨੇਮਾ ਘਰਾਂ ਸਤਿਅਮ ਤੇ ਲਿਬਰਟੀ ਵਿੱਚ ਜ਼ੋਰਦਾਰ ਬੰਬ ਧਮਾਕੇ ਹੋਏ। ਬੇਅੰਤ ਸਿੰਘ ਹੱਤਿਆਕਾਂਡ ਦੀ ਤਰ੍ਹਾਂ ਇੱਕ ਸਲੀਪਰ ਸੈੱਲ ਦੇ ਰੂਪ ਵਿੱਚ ਇਸ ਸਾਰੀ ਕਾਰਵਾਈ ਦੀ ਮੋਨੀਟਰਿੰਗ ਭਾਈ Jagtar Singh hawara ਨੇ ਹੀ ਕੀਤੀ ਸੀ। ਪਰ ਜਰਮਨੀ, ਯੂ ਐਸ ਏ ਤੇ ਪਾਕਿਸਤਾਨ 'ਚ ਬੈਠੇ ਬੱਬਰ ਖਾਲਸਾ ਦੇ ਸਰਗਨਾਹਾਂ ਨਾਲ ਡਾਇਰੈਕਟ ਡੀਲਿੰਗ ਤੇ ਗਰਾਊਂਡ ਲੈਵਲ ਤੇ ਸਾਰੇ ਕੰਮ ਆਪਰੇਟ ਕਰ ਰਹੇ ਸਨ ਜਸਪਾਲ ਰਾਜਾ ਉਰਫ ਹਨੀ ਸਹੋਤਾ ਤੇ ਵਿਕਾਸ ਸਹਿਗਲ ਨਾਂ ਦੇ ਦੋ ਬੰਦੇ। ਇਸ ਤੋਂ ਇਲਾਵਾ ਇੱਕ ਨਵੇਂ ਸ਼ਹਿਰ ਦਾ ਬਲਵਿੰਦਰ ਬੈਲੀ ਤੇ ਇੱਕ ਜਗਨਨਾਥ ਯਾਦਵ, ਇਹ ਸਾਰੇ ਵੀ ਇਸ ਕਾਰਵਾਈ ਵਿੱਚ ਸ਼ਾਮਲ ਸਨ। ਇਹ ਸਾਰੇ ਵੀ ਪਾਕਿਸਤਾਨ ਤੋਂ ਹੀ ਹਥਿਆਰਾਂ ਦੀ ਟ੍ਰੇਨਿੰਗ ਲੈ ਕੇ ਆਏ ਸਨ। ਖਾੜਕੂ ਲਹਿਰ ਦੀਆਂ ਸਰਗਰਮੀਆਂ ਕਰਕੇ ਸਾਬਤ ਸੂਰਤ ਸਿੰਘ ਬਹੁਤ ਛੇਤੀ ਪੁਲਸੀਆ ਸ਼ੱਕ ਦੀ ਰਡਾਰ ਤੇ ਆ ਜਾਂਦੇ ਸਨ। ਇਸ ਲਈ ਹੁਣ ਬੱਬਰ ਖਾਲਸਾ ਨੇ ਹਰ ਧਰਮ ਦੇ ਬੰਦੇ ਆਪਣੇ ਨਾਲ ਜੋੜ ਲਏ ਸਨ। ਦਰਅਸਲ ਇਹਨਾਂ ਦੋਵਾਂ ਸਿਨੇਮਾ ਘਰਾਂ ਵਿੱਚ ਸੰਨੀ ਦਿਓਲ ਦੇ ਮੁੱਖ ਕਿਰਦਾਰ ਵਾਲੀ ਜੋ ਬੋਲੇ ਸੋ ਨਿਹਾਲ ਫਿਲਮ ਲੱਗੀ ਸੀ, ਪਰ ਫਿਲਮ ਵਿੱਚ ਸੰਨੀ ਦਿਓਲ ਦਾ ਇੱਕ ਸਿੱਖ ਪੁਲਿਸ ਵਾਲੇ ਦੇ ਰੂਪ ਵਿੱਚ ਜੋ ਲੱਚਰ ਕਿਰਦਾਰ ਵਿਖਾਇਆ ਗਿਆ ਸੀ, ਬੱਬਰ ਖਾਲਸਾ ਦੇ ਕਾਰਕੁਨ ਇਸ ਗੱਲ ਤੋਂ ਸਖਤ ਨਾਰਾਜ਼ ਸਨ ਤੇ ਆਪਣੀ ਨਾਰਾਜ਼ਗੀ ਵਿਖਾਉਂਦੇ ਹੋਏ ਇਹਨਾਂ ਨੇ ਦੋ ਸਿਨੇਮਾ ਘਰਾਂ ਵਿੱਚ ਧਮਾਕੇ ਦਾ ਪਲਾਨ ਕਰਕੇ ਬੰਬ ਪਲਾਂਟ ਕਰ ਦਿੱਤੇ। ਤੇ ਬਾਈ ਮਈ ਦੋ ਹਜ਼ਾਰ ਪੰਜ ਨੂੰ ਤੈਅ ਸਮੇਂ ਸ਼ਾਮ ਨੂੰ ਅੱਠ ਵੱਜ ਕੇ ਤੀਹ ਮਿੰਟਾਂ ਤੇ ਸਤਿਅਮ ਤੇ ਲਿਬਰਟੀ ਦੋਵੇਂ ਸਿਨੇਮਾ ਘਰਾਂ ਦੀਆਂ ਲੌਬੀਜ਼ ਵਿੱਚ ਜ਼ੋਰਦਾਰ ਬੰਬ ਬਲਾਸਟ ਹੋਏ ਤੇ ਇਹਨਾਂ ਧਮਾਕਿਆਂ ਵਿੱਚ ਇੱਕ ਬੰਦੇ ਦੀ ਮੌਤ ਤੇ ਪੰਜਾਹ ਤੋਂ ਵੱਧ ਫੱਟੜ ਹੋ ਗਏ। ਹਾਲਾਂਕਿ ਇਹ ਧਮਾਕਾ ਕਿਤੇ ਵੱਧ ਜ਼ੋਰਦਾਰ ਹੋਣਾ ਸੀ, ਪਰ ਸਿਨੇਮਾ ਹਾਲ ਦੇ ਐਕੋਸਟਿਕ ਸਿਸਟਮ ਦੇ ਪ੍ਰਭਾਵ ਨੇ ਧਮਾਕੇ ਦੀ ਪਾਵਰ ਨੂੰ ਬਹੁਤ ਘੱਟ ਕਰ ਦਿੱਤਾ। ਪਰ ਕੱਛੂ ਕੁੰਮੇ ਦੀ ਚਾਲ ਚੱਲਣ ਵਾਲੀ ਪੰਜਾਬ ਪੁਲਿਸ ਦੇ ਉਲਟ ਦਿੱਲੀ ਪੁਲਿਸ ਨੇ ਇਸ ਮਾਮਲੇ ਨੂੰ ਜਿੰਨੀ ਫੁਰਤੀ ਨਾਲ ਹੈਂਡਲ ਕੀਤਾ, ਇਹ ਤਾਂ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ। ਬਾਈ ਮਈ ਦੋ ਹਜ਼ਾਰ ਪੰਜ ਨੂੰ ਇਹ ਧਮਾਕੇ ਹੋਏ ਤੇ ਅੱਠ ਜੂਨ ਦੋ ਹਜ਼ਾਰ ਪੰਜ ਯਾਨੀ ਕਿ ਮਸਾਂ ਪੰਦਰਾਂ ਸੋਲਾਂ ਦਿਨਾਂ ਦੇ ਵਿੱਚ ਹੀ ਪੁਲਿਸ ਨੇ ਸਾਰੀ ਜਾਂਚ ਪੜਤਾਲ ਨਿਪਟਾ ਕੇ ਕਾਰਵਾਈ ਵਿੱਚ ਸ਼ਾਮਲ ਹੋਣ ਵਾਲੇ ਸਾਰੇ ਦੇ ਸਾਰੇ ਦੋਸ਼ੀ ਗ੍ਰਿਫਤਾਰ ਤੱਕ ਕਰ ਲਏ। ਬਾਈ ਮਈ ਨੂੰ ਇਸ ਧਮਾਕੇ ਦੇ ਤੁਰੰਤ ਬਾਅਦ ਹੀ ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਤੇ ਸਭ ਤੋਂ ਪਹਿਲਾਂ ਟੈਲੀਫੋਨ ਕਾਲਸ ਦੀ ਟ੍ਰੇਸਿੰਗ ਸ਼ੁਰੂ ਕੀਤੀ। ਹਾਲਾਂਕਿ ਦਿੱਲੀ ਵਰਗੇ ਵਿਅਸਤ ਸ਼ਹਿਰ ਵਿੱਚ ਇੱਕ ਸਪੈਸੀਫਿਕ ਟਾਈਮ ਜ਼ੋਨ ਵਿੱਚ ਕਾਲਸ ਦੀ ਟ੍ਰੇਸਿੰਗ ਕਰਨਾ ਇਹ ਹੱਦੋਂ ਵੱਧ ਔਖਾ ਕੰਮ ਸੀ, ਪਰ ਦਿੱਲੀ ਪੁਲਿਸ ਨੇ ਬੜੇ ਹੀ ਪੇਸ਼ੈਂਸ ਨਾਲ ਇਸ ਸਾਰੇ ਮਾਮਲੇ ਨੂੰ ਹੈਂਡਲ ਕੀਤਾ। ਬਰੀਕੀ ਨਾਲ ਇਨਵੈਸਟੀਗੇਸ਼ਨ ਕਰਦਿਆਂ ਹੋਇਆਂ ਪੁਲਿਸ ਨੇ ਇੱਕ ਇਹੋ ਜਿਹਾ ਮੋਬਾਈਲ ਨੰਬਰ ਟਰੈਕ ਕਰ ਲਿਆ ਜਿਸ ਨਾਲ ਧਮਾਕੇ ਤੋਂ ਪਹਿਲਾਂ ਤੇ ਬਾਅਦ ਲਗਾਤਾਰ ਜਰਮਨੀ, ਯੂ ਐਸ ਏ ਤੇ ਪਾਕਿਸਤਾਨ ਵਿੱਚ ਗੱਲਬਾਤ ਹੋ ਰਹੀ ਸੀ। ਪੰਜ ਛੇ ਦਿਨਾਂ ਤੱਕ ਪੁਲਿਸ ਨੇ ਕਿਸੇ ਨੂੰ ਨਹੀਂ ਛੇੜਿਆ, ਬਸ ਚੁੱਪਚਾਪ ਇਹ ਸਾਰੀਆਂ ਗੱਲਾਂ ਬਾਤਾਂ ਸੁਣ ਕੇ ਲਿੰਕਸ ਦਾ ਹਿਸਾਬ ਲਾਉਂਦੇ ਰਹੇ ਤੇ ਇੱਕ ਹਫ਼ਤੇ ਬਾਅਦ ਇਕੱਤੀ ਅਗਸਤ ਨੂੰ ਪੁਲਿਸ ਨੇ ਐਕਸ਼ਨ ਲੈਣਾ ਸ਼ੁਰੂ ਕੀਤਾ। ਟਰੇਸ ਕੀਤੇ ਹੋਏ ਨੰਬਰ ਤੋਂ ਇੱਕ ਲੈਂਡਲਾਈਨ ਨੰਬਰ ਤੇ ਵੀ ਕਾਫੀ ਵਾਰ ਗੱਲ ਹੋਈ ਸੀ। ਪੁਲਿਸ ਨੇ ਉਸ ਨੰਬਰ ਦਾ ਐਡਰੈਸ ਪਤਾ ਕਰਕੇ ਸਭ ਤੋਂ ਪਹਿਲਾਂ ਉੱਥੇ ਛਾਪਾ ਮਾਰਿਆ ਤੇ ਉੱਥੋਂ ਕਈ ਬੰਦੇ ਦੱਬ ਲਏ। ਇਹ ਨੰਬਰ ਹਨੀ ਸਹੋਤੇ ਦਾ ਸੀ। ਇਕੱਤੀ ਤਰੀਕ ਨੂੰ ਹੀ ਪੁਲਿਸ ਨੇ ਨਵਾਂ ਸ਼ਹਿਰ ਦੇ ਬਲਵਿੰਦਰ ਬੈਲੀ ਤੇ ਜਗਨਨਾਥ ਯਾਦਵ ਦੇ ਘਰੇ ਛਾਪੇ ਮਾਰ ਕੇ ਉਹਨਾਂ ਨੂੰ ਵੀ ਫੜ ਲਿਆ। ਇਸ ਦੌਰਾਨ ਕਾਰਵਾਈ ਵਿੱਚ ਵਰਤੀਆਂ ਗਈਆਂ ਟਾਟਾ ਸਿਆਰਾ ਤੇ ਹਿਉਂਡਾਈ ਸੈਂਟਰੋ ਗੱਡੀਆਂ ਵੀ ਫੜੀਆਂ ਗਈਆਂ। ਛਾਨਬੀਨ ਕਰਨ ਤੇ ਗੱਡੀ ਵਿੱਚੋਂ ਉਸੇ ਦਿਨ ਦੇ ਸ਼ੋਅ ਦੀਆਂ ਟਿਕਟਾਂ ਵੀ ਬਰਾਮਦ ਹੋ ਗਈਆਂ। ਇੱਕ ਘਰ ਇਹਨਾਂ ਨੇ ਕਿਰਾਏ ਤੇ ਲਿਆ ਹੋਇਆ ਸੀ, ਉਹਦੇ ਵਿੱਚੋਂ ਆਰ ਡੀ ਐਕਸ ਵੀ ਬਰਾਮਦ ਹੋ ਗਿਆ। ਦੱਸਣਯੋਗ ਹੈ ਕਿ ਹਜੇ ਤੱਕ ਇਹ ਸਾਰੀ ਕਾਰਵਾਈ ਐਨ ਚੁੱਪ ਚਪੀਤੇ ਹੋ ਰਹੀ ਸੀ। ਉਸ ਟਰੇਸ ਕੀਤੇ ਹੋਏ ਨੰਬਰ ਤੋਂ ਹਰ ਪਾਸੇ ਗੱਲਬਾਤ ਹਜੇ ਵੀ ਉਵੇਂ ਹੀ ਜਾਰੀ ਸੀ। ਉਹ ਨੰਬਰ ਵਰਤਣ ਵਾਲੇ ਬੰਦੇ ਨੂੰ ਇਸ ਗੱਲ ਦੀ ਸੂਹ ਤੱਕ ਨਹੀਂ ਲੱਗਣ ਦਿੱਤੀ ਗਈ ਕਿ ਉਹਦੇ ਸਾਰੇ ਸਾਥੀ ਫੜ ਲਏ ਗਏ ਹਨ। ਇਹ ਨੰਬਰ ਵਰਤ ਰਿਹਾ ਸੀ ਵਿਕਾਸ ਸਹਿਗਲ ਤੇ ਉਹਨੂੰ ਲੱਭਦੇ ਲੱਭਦੇ ਪੁਲਿਸ ਨੇ ਜਾ ਘੇਰਾ ਪਾਇਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਗੇਟ ਤੇ, ਕਿਉਂਕਿ ਧਮਾਕਿਆਂ ਤੋਂ ਬਾਅਦ ਵਿਕਾਸ ਸਹਿਗਲ ਕੋਲ ਰਹਿਣ ਦੀ ਕੋਈ ਸੁਰੱਖਿਅਤ ਥਾਂ ਨਹੀਂ ਸੀ ਤੇ ਇਹਦੀ ਕਿਸੇ ਬੰਦੇ ਨਾਲ ਫੋਨ ਤੇ ਗੱਲਬਾਤ ਹੋ ਰਹੀ ਸੀ ਕਿ ਅਨੰਦਪੁਰ ਸਾਹਿਬ ਤੋਂ ਅੱਗੇ ਨੂਰਪੁਰ ਬੇਦੀ ਵੱਲ ਕਿਸੇ ਐਨ ਆਰ ਆਈ ਦੀ ਹਵੇਲੀ ਵਿਹਲੀ ਪਈ ਹੈ ਤੇ ਕੱਲ ਸਵੇਰੇ ਮੈਂ ਪੰਜਾਬੀ ਯੂਨੀਵਰਸਿਟੀ ਦੇ ਗੇਟ ਤੇ ਕਾਲੀ ਸਫਾਰੀ ਲੈ ਕੇ ਆਉਂਗਾ ਤੇ ਅਸੀਂ ਤੈਨੂੰ ਨੂਰਪੁਰ ਬੇਦੀ ਛੱਡ ਆਵਾਂਗੇ, ਉੱਥੇ ਉਸ ਹਵੇਲੀ ਵਿੱਚ ਮਜ਼ੇ ਨਾਲ ਰਹਿੰਦਾ ਰਹੀਂ। ਤੇ ਅਗਲੇ ਦਿਨ ਜਦੋਂ ਇਹ ਪੰਜਾਬੀ ਯੂਨੀਵਰਸਿਟੀ ਦੇ ਗੇਟ ਤੇ ਇਕੱਠੇ ਹੋਏ ਤਾਂ ਪੁਲਿਸ ਨੇ ਸ਼ਿਕੰਜਾ ਕੱਸ ਕੇ ਉਸ ਕਾਲੀ ਸਫਾਰੀ ਵਾਲੇ ਬੰਦੇ ਸਮੇਤ ਉਹਨਾਂ ਸਭ ਨੂੰ ਗ੍ਰਿਫਤਾਰ ਕਰ ਲਿਆ। ਦਰਅਸਲ ਇਹ ਕਾਲੀ ਸਫਾਰੀ ਵਾਲਾ ਕੋਈ ਹੋਰ ਨਹੀਂ, ਖੁਦ ਭਾਈ Jagtar Singh hawara ਸਨ। ਪਰ ਇਸ ਸਮੇਂ ਤੱਕ ਹਜੇ ਪੁਲਿਸ ਨੂੰ ਇਸ ਗੱਲ ਦੀ ਭਣਕ ਤੱਕ ਨਹੀਂ ਸੀ ਕਿ ਕਿੱਡਾ ਵੱਡਾ ਮੋਸਟ ਵਾਂਟਡ ਬੰਦਾ ਉਹਨਾਂ ਦੇ ਕਾਬੂ ਆ ਗਿਆ ਹੈ। ਘੇਰਾ ਪੈਣ ਤੇ ਭਾਈ ਹਵਾਰਾ ਨੇ ਕੰਧ ਟੱਪ ਕੇ ਭੱਜਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਕੰਡਿਆਲੀ ਤਾਰਾਂ ਵਿੱਚ ਉਲਝ ਕੇ ਰਹਿ ਗਏ। ਉਹਨਾਂ ਦੇ ਚਿਹਰੇ ਤੇ ਆ ਜਿਹੜਾ ਚੋਟ ਦਾ ਨਿਸ਼ਾਨ ਹੈ, ਇਹ ਉਸੇ ਸਮੇਂ ਲੱਗਿਆ ਸੀ। ਪੁਲਿਸ ਨੇ ਇਹਨਾਂ ਸਭ ਨੂੰ ਬੰਨ੍ਹ ਕੇ ਗੱਡੀਆਂ 'ਚ ਬਿਠਾ ਲਿਆ ਤੇ ਝਟਪਟ ਦਿੱਲੀ ਵੱਲ ਰਵਾਨਾ ਹੋ ਗਏ। ਰਾਹ ਵਿੱਚ ਪੁੱਛਤਾਛ ਕਰਨ ਤੇ ਇਸ ਸੂਰਮੇ ਨੇ ਖੁਲਾਸਾ ਕੀਤਾ ਕਿ ਮੈਂ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਸੋਧਾ ਲਾਉਣ ਵਾਲਾ ਉਹੀ Jagtar Singh hawara ਹਾਂ, ਜਿਹੜਾ ਜੇਲ੍ਹ ਚੋਂ ਸੁਰੰਗ ਪੁੱਟ ਕੇ ਫਰਾਰ ਹੋਇਆ ਸੀ। ਇਹ ਸੁਣ ਕੇ ਪੁਲਿਸ ਵਾਲਿਆਂ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਆਖਰ ਸੀਐਮ ਹੱਤਿਆਕਾਂਡ ਦਾ ਮੇਨ ਬੰਦਾ ਫੜਿਆ ਗਿਆ ਸੀ। ਹੈੱਡ ਆਫਿਸ ਪਹੁੰਚਦਿਆਂ ਨੂੰ ਉੱਥੇ ਵੱਡੇ ਵੱਡੇ ਅਫਸਰਾਂ ਦਾ ਮੇਲਾ ਲੱਗਿਆ ਹੋਇਆ ਸੀ। ਕ੍ਰਾਈਮ ਬ੍ਰਾਂਚ ਮੁਲਾਜ਼ਮਾਂ ਦੀ ਕਿਸਮਤ ਉਦਣ ਪੂਰੇ ਜ਼ੋਰਾਂ ਤੇ ਸੀ ਕਿ ਫੜਨ ਤੋਂ ਕਿਸੇ ਹੋਰ ਨੂੰ ਗਏ ਸਨ, ਤੇ ਐਡਾ ਵੱਡਾ ਮੋਸਟ ਵਾਂਟਡ ਭੁਲੇਖੇ ਨਾਲ ਹੀ ਉਹਨਾਂ ਦੇ ਹੱਥ ਲੱਗ ਗਿਆ। ਕ੍ਰਾਈਮ ਬ੍ਰਾਂਚ ਦੀਆਂ ਦੋ ਟੀਮਾਂ ਇਸ ਮਿਸ਼ਨ ਵਿੱਚ ਸ਼ਾਮਲ ਸਨ ਤੇ ਦੋਵਾਂ ਨੂੰ ਹੀ ਆਊਟ ਆਫ ਦਾ ਵੇ ਜਾ ਕੇ ਧੜਾ ਧੜ ਪ੍ਰਮੋਸ਼ਨਾਂ ਤੇ ਨਗਦ ਇਨਾਮ ਦਿੱਤੇ ਗਏ। ਇੱਥੇ ਦੱਸਣਯੋਗ ਹੈ ਕਿ ਜਦੋਂ ਵੀ ਕੋਈ ਪੁਲਿਸ ਕਿਸੇ ਦੂਸਰੇ ਸੂਬੇ ਵਿੱਚ ਕਾਰਵਾਈ ਕਰਨ ਜਾਂਦੀ ਹੈ ਤਾਂ ਉੱਥੋਂ ਦੀ ਲੋਕਲ ਪੁਲਿਸ ਨੂੰ ਇਤਲਾਹ ਜ਼ਰੂਰ ਕੀਤਾ ਜਾਂਦਾ ਹੈ, ਤਾਂ ਕਿ ਜੇ ਕਿਤੇ ਕੋਈ ਅਣਹੋਣੀ ਹੋ ਜਾਵੇ ਤਾਂ ਮਾਮਲੇ ਨੂੰ ਸੰਭਾਲਿਆ ਜਾ ਸਕੇ। ਪਰ ਪੰਜਾਬ ਪੁਲਿਸ ਦੀਆਂ ਇਹਨਾਂ ਲਾਪਰਵਾਹੀਆਂ ਕਰਕੇ ਦਿੱਲੀ ਕ੍ਰਾਈਮ ਬ੍ਰਾਂਚ ਨੇ ਚੁੱਪ ਚਪੀਤੇ ਇਸ ਸਾਰੀ ਕਾਰਵਾਈ ਨੂੰ ਆਪਣੇ ਬਲਬੂਤੇ ਤੇ ਅੰਜਾਮ ਦਿੱਤਾ ਤੇ ਵਾਪਸ ਮੁੜਨ ਤੋਂ ਬਾਅਦ ਪੰਜਾਬ ਪੁਲਿਸ ਨੂੰ ਇਸ ਕਾਰਵਾਈ ਦੀ ਇਤਲਾਹ ਦਿੱਤੀ ਗਈ। ਇਸੇ ਕਰਕੇ ਕਾਗਜ਼ਾਂ ਵਿੱਚ ਇਹ ਸਾਰੀ ਗ੍ਰਿਫਤਾਰੀ ਇੱਕ ਪੁਲਿਸ ਮੁਕਾਬਲੇ ਦੇ ਰੂਪ ਵਿੱਚ ਦਿੱਲੀ ਦੇ ਨਰੇਲਾ ਇਲਾਕੇ ਵਿੱਚ ਸ਼ੋਅ ਕੀਤੀ ਗਈ। ਜਿੱਥੇ ਇੱਕ ਪਾਸੇ ਦਿੱਲੀ ਪੁਲਿਸ ਲਈ ਇਹ ਬੜੇ ਹੀ ਮਾਣ ਦੀ ਗੱਲ ਸੀ, ਉੱਥੇ ਦੂਜੇ ਪਾਸੇ ਪੰਜਾਬ ਪੁਲਿਸ ਲਈ ਇੱਕ ਸ਼ਰਮਸਾਰ ਕਰ ਦੇਣ ਵਾਲੀ ਕਾਰਵਾਈ ਸੀ। ਇਹ ਪੰਜਾਬ ਪੁਲਿਸ ਇੰਟੈਲੀਜੈਂਸ ਦਾ ਇੱਕ ਬਹੁਤ ਵੱਡਾ ਫੇਲਿਅਰ ਸੀ ਕਿ ਉਹਨਾਂ ਦਾ ਸਭ ਤੋਂ ਵੱਡਾ ਮੋਸਟ ਵਾਂਟਡ ਸ਼ਰੇਆਮ ਉਹਨਾਂ ਦੀ ਨਿਗਾਹ ਦੇ ਸਾਹਮਣੇ ਬੜੇ ਹੀ ਆਰਾਮ ਨਾਲ ਸਾਲਾਂ ਤੱਕ ਘੁੰਮਦਾ ਰਿਹਾ, ਪਰ ਕਿਸੇ ਨੂੰ ਭਣਕ ਤੱਕ ਨਹੀਂ ਲੱਗੀ। ਤੇ ਇਸ ਤੋਂ ਅੱਗੇ ਦਾ ਇਤਿਹਾਸ ਤਾਂ ਆਪਾਂ ਸਭ ਜਾਣਦੇ ਹਾਂ ਕਿ ਕਿਸ ਤਰ੍ਹਾਂ ਇਹ ਸਾਰੇ bandi Singh ਦਹਾਕਿਆਂ ਤੋਂ ਸਲਾਖਾਂ ਦੇ ਪਿੱਛੇ ਹਨ ਤੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲੈਣ ਤੋਂ ਬਾਅਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਇੱਕ ਹੋਰ bandi Singh ਭਾਈ balwant singh rajoana, ਜਿਨ੍ਹਾਂ ਨੂੰ ਫਾਂਸੀ ਦੇਣ ਲਈ ਅਦਾਲਤ ਨੇ ਕੁਝ ਹਫ਼ਤਿਆਂ ਬਾਅਦ ਦੀ ਤਰੀਕ ਤੈਅ ਕਰ ਦਿੱਤੀ ਸੀ, ਪਰ ਫਿਰ ਇੱਕ ਸਿੱਖ ਅਫਸਰ ਨੇ ਕਿਸ ਤਰ੍ਹਾਂ ਇੱਕ ਚਿੱਠੀ ਲਿਖ ਕੇ ਸੁਪਰੀਮ ਕੋਰਟ ਦੇ ਇਸ ਸਾਰੇ ਫੈਸਲੇ ਨੂੰ ਠੱਲ ਪਾ ਦਿੱਤੀ, ਇਹ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਸਾਡੀ ਇਹ ਪੇਸ਼ਕਾਰੀ ਪਸੰਦ ਆਈ ਤਾਂ ਬੰਦੀ ਸਿੰਘਾਂ ਨੂੰ ਚਾਹੁਣ ਵਾਲੇ ਸਰੋਤਿਆਂ ਤੱਕ ਇਹ ਵੀਡੀਓ ਸਾਂਝੀ ਜ਼ਰੂਰ ਕਰਿਓ। ਸਾਡੀ ਕਿਤਾਬ ਸਿੱਖ ਰਿਵਾਇਤਾਂ ਦੀ ਗੁੜਤੀ, ਇਹਦੇ ਬਾਰੇ ਹੋਰ ਜਾਣਨ ਲਈ ਤੁਸੀਂ ਡਿਸਕ੍ਰਿਪਸ਼ਨ ਬਾਕਸ ਵੇਖ ਸਕਦੇ ਹੋ। ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।